ਮੇਰਾ ਖਿਆਲ ਹੈ ਕਿ ਅਵੋਇਡ ਕਰਦਾ ਸੀਗਾ ਕਿ ਇਹ ਜਿਹੜੀ ਬੜੀ ਨੀਵੇਂ ਪੱਧਰ ਦੀ ਰਾਜਨੀਤੀ, ਟੁੱਚੀ ਰਾਜਨੀਤੀ ਔਰ ਨੀਚ ਰਾਜਨੀਤੀ ਵੀ, ਇਹਦੇ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਾਂ। ਮੈਂ ਬੜੀ ਮੀਡੀਆ ਦੇ ਜ਼ਰੀਏ ਇਹ ਰਿਕੁਐਸਟ ਵੀ ਕੀਤੀ ਵੀ ਇਦਾਂ ਦੀ ਰਾਜਨੀਤੀ ਸ਼ੋਭਾ ਨਹੀਂ ਦਿੰਦੀ, ਮੁੱਦਿਆਂ ਦੀ ਰਾਜਨੀਤੀ ਕਰੋ ਤੁਸੀਂ। ਔਰ ਸਤਿਕਾਰਯੋਗ ਰਵਨੀਤ ਬਿੱਟੂ ਜੀ, ਛੋਟੇ ਵੀਰ, ਤੁਸੀਂ ਤਿੰਨ ਵਾਰ ਦੇ ਪਾਰਲੀਮੈਂਟ ਦੇ ਮੈਂਬਰ ਹੋ ਔਰ ਤੁਸੀਂ ਬਾਰ-ਬਾਰ, ਇਉਂ ਮਹਿਸੂਸ ਹੋ ਰਿਹਾ ਵੀ ਤੁਹਾਡੇ ਕੋਲੇ ਕੋਈ ਹੋਰ ਮੁੱਦਾ ਨਹੀਂ ਹੈਗਾ, ਤੁਸੀਂ ਬਾਰ-ਬਾਰ ਇੱਕੋ ਮੁੱਦੇ ਨੂੰ ਫੋਕਸ ਕਰਨ ਦਾ ਯਤਨ। ਮੈਂ ਉਹਦੇ ਜਵਾਬ ਦੇਣ ਵਾਸਤੇ ਲਾਈਵ ਹੋਇਆ। ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵੀ ਤੁਸੀਂ ਬੀਜੇਪੀ 'ਚ ਜਾਣ ਤੋਂ ਬਾਅਦ ਮੇਰੇ ਨਾਲ ਕਿੰਨੀ ਦੇਰ ਰਾਬਤੇ 'ਚ ਰਹੇ, ਕਿੰਨੀਆਂ ਤੁਸੀਂ ਮੈਨੂੰ ਫੋਨ ਕਾਲ ਕੀਤੀਆਂ, ਬੀਜੇਪੀ ਦੇ ਲੀਡਰ ਨੇ ਫੋਨ ਕਾਲ ਕੀਤੀਆਂ, ਕਾਮਨ ਦੋਸਤਾਂ ਨੇ, ਜਿਹੜੇ ਤੁਹਾਡੇ ਵੀ ਦੋਸਤ ਆ, ਮੇਰੇ ਵੀ ਦੋਸਤ, ਉਹਨਾਂ ਨੇ ਫੋਨ ਕਾਲ ਕੀਤੀਆਂ। ਮੇਰੇ ਕੋਲੇ ਸਾਰਾ ਉਹ ਫੋਨ ਦੀ ਰਿਕਾਰਡਿੰਗ ਹੈਗੀ ਆ। ਅੱਜ ਤੁਸੀਂ ਨਹੀਂ ਟਲੇ, ਨਹੀਂ ਹਟੇ। ਮੈਨੂੰ ਅੱਜ ਦੁੱਖ ਤੇ ਅਫਸੋਸ ਦੇ ਨਾਲ ਤੁਹਾਡੀ ਉਹ ਆਡੀਓ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ, ਅੱਜ ਮੈਂ ਉਹ ਪਬਲਿਕ ਕਰਨੀ ਹੈ। ਮਕਸਦ ਮੇਰਾ ਤਾਂ ਕਿ ਸੱਚਾਈ ਤਾਂ ਲੋਕਾਂ ਤੱਕ ਜਾਵੇ ਕਿ ਤੁਸੀਂ ਉਸ ਆਡੀਓ ਦੇ ਵਿੱਚ ਕਾਂਗਰਸ ਤੋਂ ਚਲੇ ਗਏ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ, ਤੇ ਤੁਸੀਂ ਬੀਜੇਪੀ ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਹੋ। ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਸੀਂ ਇਹ ਕਰਤੂਤ ਕਿਉਂ ਕਰ ਰਹੇ ਹੋ ਤੇ ਤੁਸੀਂ ਲੇਲੜੀਆਂ ਕੱਢ ਰਹੇ ਹੋ। ਲਿਟਰਲੀ ਮਿੰਨਤਾਂ ਤਰਲਿਆਂ ਵਾਲੀ ਤੁਸੀਂ ਉਹ ਆਡੀਓ ਕਿ ਬੈਂਸ ਮੇਰੀ ਮਦਦ ਕਰ ਦੇ। ਸੋ ਮੈਂ ਸਨਿਮਰ ਬੇਨਤੀ ਰਵਨੀਤ ਬਿੱਟੂ ਜੀ ਕਰੂੰਗਾ, ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ, ਜਿਵੇਂ ਤੁਸੀਂ ਗਿੜਗੜਾਉਂਦੇ ਸੀਗੇ, ਤੁਸੀਂ ਤਰਲੇ ਮਿੰਨਤਾਂ ਘੀਸੀ ਕਰਦੇ ਸੀ, ਫਿਰ ਤਾਂ ਮੈਂ ਸੀਗਾ ਪਾਕ ਸਾਫ ਸੱਚਾ ਸੁੱਚਾ ਅਗਲਾ ਭਗਤ। ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਾਤਕਾਰੀ ਵੀ ਆ, ਉਹ ਬਿਜਲੀ ਚੋਰ ਵੀ ਆ, ਉਹ ਟੈਕਸ ਚੋਰ ਵੀ ਆ, ਉਹ ਜ਼ਮੀਨਾਂ ਜਾਇਦਾਦਾਂ ਤੇ ਕਬਜ਼ੇ ਕਰਨ ਵਾਲਾ ਵੀ, ਉਹ ਨਸ਼ਾ ਵੇਚਣ ਵਾਲਾ ਵੀ ਆ। ਸੋ ਮੈਂ ਪੰਜ ਚਾਰ ਮਿੰਟ ਲੈਣੇ, ਬੜਾ ਲੰਬਾ ਲਾਈਵ ਨਹੀਂ ਕਰਨਾ। ਤੁਹਾਨੂੰ ਯਾਦ ਹੋਊਗਾ ਦੋਸਤੋ, ਸਰਦਾਰ ਗੁਰਕੀਰਤ ਸਿੰਘ ਤੁਹਾਡੇ ਛੋਟੇ ਭਰਾ ਆ। ਹੁਣ ਤੁਸੀਂ ਗੱਲਾਂ ਛੇੜ ਲਈਆਂ ਤੇ ਖੁਲਾਸਾ ਚੱਜ ਨਾਲ ਕਰ ਵੀ ਦਈਏ ਅੱਜ। ਸਰਦਾਰ ਗੁਰਕੀਰਤ ਸਿੰਘ ਹੋਰਾਂ ਨੂੰ ਜੱਗ ਜਾਣਦਾ, ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਇੱਕ ਵਿਦੇਸ਼ੀ ਕੁੜੀ ਦੇ ਨਾਲ ਰੇਪ ਹੋਇਆ। ਜਿਹੜੀਆਂ ਗੱਲਾਂ ਅੱਜ ਤੁਸੀਂ ਮੇਰੇ ਮੁਤਲਕ ਬੋਲੀਆਂ, ਤੁਹਾਡਾ ਜੱਗ ਜ਼ਾਹਰ ਸੀਗਾ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਮੇਰੇ ਰਾਜਨੀਤਿਕ ਕਰੀਅਰ ਨੂੰ ਖਤਮ ਕਰਨ ਲਈ, ਖਰਾਬ ਕਰਨ ਲਈ, ਦਾਗਦਾਰ ਕਰਨ ਲਈ ਇੱਕ ਫੈਬਰੀਕੇਸ਼ਨ ਖੜੀ ਕੀਤੀ ਗਈ। ਜਿਹੜੀ ਔਰਤ ਤੋਂ ਮੇਰੇ ਉੱਤੇ ਇਲਜ਼ਾਮ ਰੇਪ ਦੇ ਲਵਾਏ ਗਏ, ਦੋਸਤੋ, ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਔਨ ਰਿਕਾਰਡ ਸਾਰੀਆਂ ਗੱਲਾਂ ਨੇ, ਜੇ ਮੇਰਾ ਉਹਦੇ ਨਾਲ ਕੋਈ ਜਿਸਮਾਨੀ ਤਲਕਾਤ ਹੁੰਦਾ, ਕੋਈ ਵਲਗਰ ਮੈਸੇਜ, ਵਲਗਰ ਨਾ ਸੀ, ਕੋਈ ਇਸ਼ਾਰਾ ਕਰਦਾ, ਡਬਲ ਮੀਨਿੰਗ ਮੈਸੇਜ, ਕੋਈ ਆਡੀਓ, ਕੋਈ ਵੀਡੀਓ, ਕੁਛ ਤਾਂ ਦੱਸੋ ਯਾਰ ਵੀ ਆਹ ਤੇਰਾ ਹੈਗਾ। ਉਹ ਸਿਰਫ ਤੇ ਸਿਰਫ ਰਾਜਨੀਤਿਕ ਟੂਲ ਕਿ ਬੈਂਸ ਨੂੰ ਸਨੱਬ ਤੇ ਖਤਮ ਕਿਵੇਂ ਕਰਨਾ। ਤੁਹਾਡਾ ਭਰਾ, ਜਿਹੜੀਆਂ ਗੱਲਾਂ ਤੁਸੀਂ ਮੇਰੇ ਲਈ ਬੋਲ ਰਹੇ ਹੋ, ਅੰਮ੍ਰਿਤਾ ਵੜਿੰਗ ਜੀ ਕਿਵੇਂ ਜਾਓਗੇ ਤੁਸੀਂ, ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ ਦਿੱਤੇ ਸਿਮਰ ਬੈਂਸ ਵਾਸਤੇ। ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲਾਤਕਾਰ ਕਰਨ ਤੋਂ ਬਾਅਦ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ, ਕੀ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ, ਤੁਹਾਡੇ ਘਰੇ ਮਾਂ, ਭੈਣ, ਭੂਆ, ਚਾਚੀ, ਤਾਈ, ਆਂਢ ਗੁਆਂਢ ਦੀਆਂ, ਪਿੰਡ ਦੀਆਂ ਔਰਤਾਂ, ਕੀ ਉਹਨਾਂ ਤੇ ਪਾਬੰਦੀ ਲਾਈ ਸੀ? ਜਾਂ ਤੁਸੀਂ ਗੁਰਕੀਰਤ ਹੋਰਾਂ ਨੂੰ ਕਿਤੇ ਕਾਲੇ ਪਾਣੀ ਭੇਜਿਆ ਸੀਗਾ? ਯਾਰ, ਗੱਲ ਕਰਨ ਲੱਗੇ ਤਹਿਜ਼ੀਬ ਤਾਂ ਚਾਹੀਦੀ ਹੈ ਨਾ। ਤੁਸੀਂ ਕਿਹੜੀਆਂ ਗੱਲਾਂ ਕਰਨ ਲੱਗ ਗਏ? ਮੈਂ ਤੁਹਾਨੂੰ ਸੁਨੇਹੇ ਵੀ ਭੇਜੇ ਵੀ ਬਿੱਟੂ, ਇਦਾਂ ਦੀ ਰਾਜਨੀਤੀ ਚੰਗੀ ਨਹੀਂ, ਪਰ ਤੁਸੀਂ ਟਲੇ ਨਹੀਂ। ਤੁਸੀਂ ਮੈਨੂੰ ਜਿੰਨੀ ਵਾਰੀ ਕਾਲ ਕੀਤੀ, ਹਰ ਵਾਰ ਤੁਸੀਂ ਆਪਣੇ ਹੱਥਕੰਡੇ ਵਰਤਣੋਂ ਨਹੀਂ ਹਟੇ। ਤੁਸੀਂ ਅਹੁਦਿਆਂ ਦਾ ਲਾਲਚ ਕਿ ਫਲਾਨਾ ਅਹੁਦਾ, ਫਲਾਨਾ ਅਹੁਦਾ, ਫਲਾਨਾ ਅਹੁਦਾ, ਤੁਸੀਂ ਵਾਈ ਪਲੱਸ ਸਿਕਿਉਰਿਟੀ ਦਾ ਲਾਲਚ, ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ, ਮੇਰੇ ਕੋਲ ਉਹ ਵੀ ਆਡੀਓ ਤੁਹਾਡੀ ਹੈਗੀ ਆ। ਮੇਰੇ ਕੋਲੇ ਉਹ ਆਡੀਓ ਜਿਹੜਾ ਤੁਹਾਡਾ ਤੇ ਮੇਰਾ ਦੋਸਤ ਯੂ ਐਸ ਏ ਵਾਲਾ ਜੇਪੀ ਖਹਿਰਾ ਸਾਹਿਬ, ਮੇਰੇ ਕੋਲ ਉਹਨਾਂ ਦੀ ਰਿਕਾਰਡਿੰਗ ਵੀ ਆ ਕਿ ਬੈਂਸ ਸਾਹਿਬ ਤੁਸੀਂ ਇੱਕ ਵਾਰੀ, ਮੈਂ, ਬਿੱਟੂ ਤੇ ਜੇਪੀ ਖਹਿਰਾ ਤਿੰਨੋਂ ਜਾਣੇ, ਮਤਲਬ ਬੈਂਸ, ਬਿੱਟੂ ਤੇ ਜੇਪੀ ਖਹਿਰਾ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਾਂਗੇ। ਐਂਡ ਅਮਿਤ ਸ਼ਾਹ ਦੀ ਮੀਟਿੰਗ ਦੇ ਵਿੱਚ ਬਿੱਟੂ ਜੀ ਤੁਹਾਡੇ ਲਈ ਤੁਹਾਡੀ ਸਥਿਤੀ, ਤੁਹਾਡਾ ਅਹੁਦਾ ਉੱਥੇ ਤੈਅ ਕਰਨਗੇ। ਮੈਂ ਤੁਹਾਡੀ ਭਾਵਨਾ, ਤੁਹਾਡਾ ਰਿਸਪੈਕਟ ਬਰਕਰਾਰ ਰੱਖਿਆ। ਮੈਂ ਤੁਹਾਨੂੰ ਕਿਹਾ ਯਾਰ, ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ, ਮੈਨੂੰ ਵਾਈ ਪਲੱਸ ਦਾ ਲਾਲਚ ਨਹੀਂ। ਇਹ ਜਿਹੜੇ ਲੋਕਾਂ ਤੋਂ ਕੱਟੇ ਹੋਏ ਲੀਡਰ ਹੁੰਦੇ ਆ ਨਾ, ਸਿਕਿਉਰਿਟੀ ਉਹਨਾਂ ਨੂੰ ਚਾਹੀਦੀ ਹੈ ਵੀ ਲੋਕਾਂ ਨੂੰ ਪਤਾ ਲੱਗ ਜਾਵੇ ਪੰਦਰਾਂ ਵੀਹ ਕਾਲੀਆਂ ਵਰਦੀਆਂ ਵਾਲੇ, ਚੰਗੀਆਂ ਨਵੀਆਂ ਆਧੁਨਿਕ ਬੰਦੂਕਾਂ ਵਾਲੇ ਬੰਦੇ ਵੀ ਕੌਣ ਆ ਇਹ। ਗੁਰੂ ਦੀ ਕਿਰਪਾ, ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ, ਬੈਂਸ ਦਾ ਕੱਦ ਲੋਕਾਂ ਨੇ ਬਣਾਇਆ। ਪੂਰੀ ਦੁਨੀਆ ਦੇ ਅੰਦਰ ਬੈਂਸ ਬ੍ਰਦਰ, ਲੋਕਾਂ ਦੀ ਸ਼ਾਬਾਸ਼ੀ। ਅੱਗੇ ਤੁਸੀਂ ਇਹ ਜਦੋਂ ਸਾਰਾ ਕੁਝ ਨਹੀਂ ਚੱਲਿਆ ਤੇ ਤੁਸੀਂ ਤੁਰੇ ਕਿੱਧਰ ਨੂੰ? ਮੈਂ ਕਦੇ ਤੁਹਾਨੂੰ ਬਾਹਲਾ ਮਿਲਿਆ ਨਹੀਂ ਸੀ।
ਪਰ ਮਿਲਣ ਤੋਂ ਬਾਅਦ ਮੈਂ ਤੁਹਾਡੇ ਲਈ ਬਿੱਟੂ ਜੀ ਇੱਕ ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਤੁਸੀਂ ਉਮਰ ਦੇ ਤਕਾਜ਼ੇ ਨਾਲ, ਅਹੁਦੇ ਦੇ ਤਕਾਜ਼ੇ ਨਾਲ ਤਿੰਨ ਵਾਰ ਪਾਰਲੀਮੈਂਟ ਮੈਂਬਰ, ਜਿਹੜੇ ਲੋਕ ਤੁਹਾਨੂੰ ਨਹੀਂ ਮਿਲੇ ਉਹ ਕਹਿੰਦੇ ਹੋਣਗੇ ਬੜਾ ਬੁੱਧੀਜੀਵੀ ਆ ਜੀ। ਤੇ ਜਿਹੜੇ ਤੁਹਾਨੂੰ ਮਿਲਦੇ ਆ, ਤੁਸੀਂ ਬੜੇ ਸੂਟਡ ਬੂਟਡ ਪਰਸਨੈਲਿਟਡ, ਉਨੀ ਦੇਰ ਤੱਕ ਤੁਹਾਡੀ ਪਰਸਨੈਲਿਟੀ ਕਾਇਮ ਰਹਿੰਦੀ ਜਿੰਨੀ ਦੇਰ ਤੱਕ ਤੁਸੀਂ ਬੋਲਦੇ ਨਹੀਂਗੇ। ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਬੋਲਦੇ ਹੋ ਤੇ ਤੁਹਾਡਾ ਬੋਲਣ ਦਾ ਲਹਿਜਾ ਜਮਾਂ ਹੀ ਚਵਲ ਹੁੰਦਾ, ਇਮੈਚੁਰ, ਮਤਲਬ ਕਿਸੇ ਢੰਗ ਸਿਰ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਮਿਲਣ ਤੋਂ ਬਾਅਦ ਆਬਜ਼ਰਵ ਕੀਤਾ ਐਂਡ ਮੈਂ ਇਹ ਗੱਲ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕੀਤੀ ਵੀ ਯਾਰ ਇੱਕ ਉਮਰ ਦਰਾਜ਼ ਚਾਲੀ ਸਾਲ ਤੋਂ ਉੱਤੋਂ ਦਾ ਤਿੰਨ ਵਾਰ ਦਾ ਮੈਂਬਰ ਪਾਰਲੀਮੈਂਟ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਮੈਂ ਬੋਲ ਕੀ ਰਿਹਾ। ਜਿੱਦਾਂ ਮੰਦਬੁੱਧੀ ਨਹੀਂ ਹੁੰਦੇ, ਚਵਲ ਗੱਲਾਂ ਮਾਰਨ ਵਾਲੇ ਹੁੰਦੇ। ਮੈਂ ਨਿੰਦਕ ਨਹੀਂ ਤੁਹਾਡਾ, ਮੈਂ ਰਿਸਪੈਕਟ ਕਰਦਾ। ਤੁਸੀਂ ਤਿੰਨ ਵਾਰ ਦੇ ਸਾਡੇ ਪਾਰਲੀਮੈਂਟ ਮੈਂਬਰ ਪੰਜਾਬ ਤੋਂ ਚੁਣ ਕੇ ਗਏ ਹੋ। ਲੋਕਤੰਤਰ ਦੇ ਅੰਦਰ ਵੋਟਾਂ ਦਾ ਮਹੱਤਵ ਹੁੰਦਾ, ਤੁਸੀਂ ਵੋਟਾਂ ਨਾਲ ਚੁਣ ਕੇ ਤਿੰਨ ਵਾਰੀ ਪਾਰਲੀਮੈਂਟ ਮੈਂਬਰ ਬਣੇ। ਪਰ ਸੌਰੀ, ਮੈਨੂੰ ਇਹ ਸ਼ਬਦ ਇਸ ਲਈ ਬੋਲਣੇ ਪਏ ਮੰਦਬੁੱਧੀ ਤੇ ਚਵਲ, ਕਿਉਂਕਿ ਜਿਹੜਾ ਬੰਦਾ ਉਨੀ ਦੇਰ ਤੱਕ ਤੁਹਾਡੀ ਪੂਰੀ ਠੁੱਕ ਤੇ ਟੌਰ ਹੈ, ਜਦੋਂ ਤੁਸੀਂ ਬੋਲ ਪਏ ਤੇ ਗਈ ਮੱਝ ਪਾਣੀ ਦੇ ਵਿੱਚ, ਤੁਹਾਡਾ ਪਤਾ ਲੱਗ ਜਾਂਦਾ ਵੀ ਤੁਸੀਂ ਕਿਹੜੀ ਕਰਤੂਤ ਦੇ ਹੋ। ਸੋ ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਵੀ ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਦਵਾਂ। ਤੁਹਾਡੇ ਕੋਲੇ ਕੋਈ ਮੁੱਦਾ ਨਹੀਂ ਹੈਗਾ। ਤੁਸੀਂ ਐਮਪੀ ਦੀ ਚੋਣ ਲੜ ਰਹੇ ਹੋ, ਚੌਥੀ ਤੁਹਾਡੀ ਚੋਣ ਆ ਇਹ। ਨਾ ਤੁਹਾਡੇ ਕੋਲੇ ਕੋਈ ਮੁੱਦਾ, ਨਾ ਅਕਾਲੀਆਂ ਦੇ ਕੋਲੇ ਕੋਈ ਮੁੱਦਾ ਤੇ ਨਾ ਝਾੜੂ ਕੰਪਨੀ ਦੇ ਕੋਲੇ ਕੋਈ ਮੁੱਦਾ। ਉਹਨਾਂ ਨੂੰ ਬੈਂਸ ਫੋਬੀਆ ਸਮੇਤ ਤੁਹਾਡੇ ਤੁਹਾਨੂੰ ਜ਼ਿਆਦਾ ਹੋਇਆ ਹੋਇਆ ਬੈਂਸ ਫੋਬੀਆ ਹੋ ਗਿਆ। ਰਾਤ ਨੂੰ ਵੀ ਸੁਪਨਿਆਂ ਦੇ ਵਿੱਚ ਬੈਂਸ ਦੇ ਸੁਪਨੇ ਆਉਂਦੇ। ਕਦੇ ਪਾਰਲੀਮੈਂਟ ਦੀ ਚੋਣ ਲੜ ਰਿਹਾ ਬੰਦਾ ਮੁੱਦਿਆਂ ਦੀ ਗੱਲ ਕਰਦਾ, ਤੁਸੀਂ ਇੱਕ ਵਾਰੀ ਗੱਲ ਕਰ ਲਈ, that's all, ਤੁਸੀਂ ਫੇਰ ਦੁਬਾਰਾ ਉਹੀ ਫੜ ਲਈ। ਇੱਥੋਂ ਸਾਫ਼ ਤੇ ਸਪਸ਼ਟ ਹੁੰਦਾ ਕਿ ਤੁਹਾਡੇ ਕੋਲੇ ਹੋਰ ਕੋਈ ਮੁੱਦਾ ਨਹੀਂ। ਇੱਥੋਂ ਸਾਫ਼ ਤੇ ਸਪਸ਼ਟ।
Subscribe to One India channel and never miss an update.